ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਗੱਲਾਂ ਆਪਣੇ ਅਕਾਲੀ ਭਰਾਵਾਂ ਦੇ ਨਾਲ। ਉਹ ਅਕਾਲੀ ਭਰਾ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸਾਡੇ ਹਲਕਾ ਇੰਚਾਰਜਾਂ, ਸਾਡੇ ਐਮਐਲਏ, ਸਾਡੇ ਮੰਤਰੀਆਂ ਦੀਆਂ ਕੋਠੀਆਂ ਦਾ ਸ਼ਿੰਗਾਰ ਰਹੇ। ਇੱਥੋਂ ਤੱਕ ਕਿ ਕਈ ਸਭ ਤੋਂ ਵੱਧ ਨੇੜੇ ਹੋ ਕੇ ਉਹਨਾਂ ਦੀਆਂ ਗੱਡੀਆਂ 'ਚ ਵੀ ਝੂਟੇ ਲੈਂਦੇ ਰਹੇ। ਹੁਣ ਕੰਮਾਂ ਦੀ ਤਾਂ ਮੈਂ ਚਲੋ ਗੱਲ ਕਰਦਾ ਹੀ ਨਹੀਂ ਕੋਈ। ਉਹ ਲੋਕ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਗਾਇਬ ਨੇ, ਤੇ ਜਦੋਂ ਕਿਤੇ ਕਿਤੇ ਮਿਲਦੇ ਵੀ ਨੇ, ਉਦੋਂ ਇਹ ਗੱਲ ਸੁਣਾ ਦਿੰਦੇ, ਯਾਰ ਉਹ ਆਪਣੇ ਨਾ ਬੇਅਦਬੀ ਹੋ ਗਈ ਸੀ, ਉਹਦੇ ਕਰਕੇ ਨਾ ਆਪਾਂ ਡਾਊਨ ਹੋ ਗਏ ਆ ਤੇ ਆਪਣੀ ਪਾਰਟੀ ਨੂੰ ਕੁਝ ਕਰਨਾ ਚਾਹੀਦਾ। ਬਸ ਇੰਨੀ ਗੱਲ ਕਰਕੇ ਤੇ ਫੇਰ ਘਰੇ ਵੜ ਜਾਂਦੇ ਆ। ਅੱਜ ਭਾਈ ਤੁਹਾਡੀ ਪਾਰਟੀ ਨੇ ਇੱਕ ਇਤਿਹਾਸ ਪੈਦਾ ਕਰਦਿਆਂ ਜੋ ਵਗਿਆ ਹੋਈਆਂ ਸੀ ਉਹਨਾਂ ਨੂੰ ਆਪਣੀ ਝੋਲੀ 'ਚ ਪਵਾਉਂਦਿਆਂ ਸਿੱਖ ਪੰਥ ਦੀ ਸਰਵਉੱਚ ਸ਼ਕਤੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ ਪੇਸ਼ ਹੋ ਕੇ ਆਪਣੇ ਗੁਨਾਹ ਕਬੂਲੇ ਆ। ਮੈਂ ਇਤਿਹਾਸਕ ਗੱਲ ਤਾਂ ਕਹੀ ਹੈ ਕਿ ਇਸ ਧਰਤੀ ਦੇ ਉੱਤੇ ਬੜੇ ਬੜੇ ਧਾੜਵੀ ਆਉਂਦੇ ਰਹੇ, ਬੜੇ ਬੜੇ ਜ਼ੁਲਮ ਕਰਦੇ ਰਹੇ, ਜਿਨ੍ਹਾਂ ਦੇ ਪਾਰਟੀਆਂ ਨੇ ਇੱਥੇ ਸੱਤਾ ਵੀ ਹੰਢਾਈਆਂ ਨੇ, ਪਰ ਉਹ ਲੋਕ ਕਦੇ ਵੀ ਜਾ ਕੇ ਤੁਹਾਡੇ ਸਿੱਖਾਂ ਦੀਆਂ ਵੋਟਾਂ ਲੈ ਕੇ ਤੇ ਤੁਹਾਡੇ ਧਰਮ ਦੇ ਅੱਗੇ ਕਦੀ ਝੁਕੇ ਨਹੀਂ, ਨਾ ਉਹਨਾਂ ਨੇ ਕਦੀ ਆਪਣੀ ਇਸ ਗੱਲ ਨੂੰ ਮੰਨਿਆ। ਹਾਲਾਂਕਿ ਦੁਨੀਆ ਦੇ ਸਾਹਮਣੇ ਸੱਚ ਹੈ ਸਾਰਾ ਕੁਝ, ਕੰਧ ਤੇ ਲਿਖਿਆ ਜੋ ਕੁਝ ਵਾਪਰਿਆ। ਤੁਹਾਡੇ ਤੇ ਗਿਲਾ ਹੈ ਕਿ ਯਾਰ ਅਸੀਂ ਇੰਨੇ ਕੁ ਕਮਜ਼ੋਰ ਹੋ ਗਏ ਹਾਂ। ਠੀਕ ਹੈ, ਸਾਡੀ ਜਦੋਂ ਲੀਡਰਸ਼ਿਪ ਨੇ, ਸਾਡੇ ਪ੍ਰਧਾਨ ਨੇ ਉਹ ਗਲਤੀਆਂ ਗੁਨਾਹ ਨੂੰ ਕਬੂਲ ਲਿਆ। ਹੁਣ ਜੋ ਲੰਡੀ ਬੁੱਚੀ ਜਿਹੜੀ ਕਿ ਆਪਣੇ ਆਪ ਨੂੰ ਵੱਡੇ ਪੰਥਕ ਵੀ ਕਹਾਉਂਦੇ ਆ ਤੇ ਸਪੋਰਟ ਕਰਦੇ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ, ਉਹ ਲੋਕ ਸਾਡੀ ਗੁਰਮਰਿਆਦਾ ਤੇ ਸਾਡੇ ਗੁਰੂ ਘਰਾਂ ਦੀ ਮਰਿਆਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਵੀ ਸਿੱਧਾ ਕਿੰਤੂ ਪਰੰਤੂ ਕਰ ਰਹੇ ਆ, ਪਰ ਅਸੀਂ ਚੁੱਪ ਆ, ਅਸੀਂ ਉਹਨਾਂ ਦਾ ਜਵਾਬ ਨਹੀਂ ਦੇ ਰਹੇ। ਉਹ ਕਿਉਂ ਕਰ ਰਹੇ ਨੇ, ਇਹ ਗੱਲ ਸਮਝਣ ਦੀ ਲੋੜ ਹੈ, ਕਿਉਂਕਿ ਜਿਹੜੇ ਆਮ ਲੋਕ ਸਨ, ਜਿਹੜੇ ਆਮ ਸਿੱਖ ਸਨ, ਜਿਹੜੇ ਕੋਈ ਰਾਜਨੀਤੀ ਵਿੱਚ ਨਹੀਂ ਆਉਂਦੇ, ਉਹਨਾਂ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਕਿ ਚਲੋ ਭਾਈ ਜੋ ਅਕਾਲੀ ਦਲ ਨੇ ਆਪਦੀਆਂ ਗਲਤੀਆਂ ਗੁਨਾਹ ਜਦੋਂ ਮੰਨ ਹੀ ਲਏ, ਫਿਰ ਪਿੱਛੇ ਕੀ ਰਹਿ ਗਿਆ। ਜਦੋਂ ਗੁਰੂ ਘਰ ਆ ਕੇ ਮਾਫੀ ਮੰਗ ਲਈ, ਧਾਰਮਿਕ ਰੂਪ 'ਚ ਸਜ਼ਾ ਲਵਾ ਲਈ, ਸੇਵਾ ਲੈ ਲਈ। ਹੁਣ ਗੱਲ ਇਹ ਆ ਵੀ ਸਾਡੇ ਆਂਢ ਗੁਆਂਢ ਹੀ ਉਹ ਲੋਕ ਵੱਸਦੇ ਨੇ ਜਿਹੜੇ ਇਸ ਤਰ੍ਹਾਂ ਦੇ ਕਿੰਤੂ ਪਰੰਤੂ ਕਰ ਰਹੇ ਨੇ। ਕੋਈ ਫੇਕ ਆਈਡੀਆਂ ਬਣਾ ਕੇ ਕਰ ਰਿਹਾ ਹੈ, ਕੋਈ ਕਿਸ ਤਰ੍ਹਾਂ ਦੀ ਸੱਥਾਂ 'ਚ ਬਹਿ ਕੇ ਕਰ ਰਿਹਾ ਹੈ, ਕੋਈ ਹਰ ਥਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲਾਂ ਕਰ ਰਿਹਾ ਹੈ। ਅਸੀਂ ਉਹਦਾ ਜਵਾਬ ਕਿਉਂ ਨਹੀਂ ਦੇ ਰਹੇ? ਤੇ ਇਹ ਵੀ ਗੱਲ ਮੈਂ ਤੁਹਾਨੂੰ ਸੱਚ ਦੱਸ ਦਿਆਂ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਅਕਾਲੀ ਦਲ ਦੀ ਬਣਨੀ ਬਣਨੀ ਹੈ, ਜੋ ਮਰਜ਼ੀ ਕੋਈ ਜ਼ੋਰ ਲਾ ਲਵੇ, ਇਹ ਕੰਧ ਤੇ ਲਿਖਿਆ ਸੱਚ ਹੈ।
ਪਰ ਉਦੋਂ ਫਿਰ ਤੁਸੀਂ ਕੋਠੀਆਂ ਦਾ ਸ਼ਿੰਗਾਰ ਹੋਵੋਗੇ ਤੇ ਵਿਧਾਇਕਾਂ ਦੇ ਹਲਕਾ ਇੰਚਾਰਜਾਂ ਦੀਆਂ ਗੱਡੀਆਂ ਦਾ ਸ਼ਿੰਗਾਰ ਹੋਵੋਗੇ। ਨਹੀਂ ਯਾਰ, ਇਹ ਗੱਲ ਸੋਭਾ ਨਹੀਂ ਦਿੰਦੀ ਕਿ ਸਾਡੇ ਤੇ ਕੋਈ ਹਮਲੇਦਾਰ ਹਮਲਾ ਕਰੇ, ਸਾਡੇ ਗੁਰੂ ਘਰ ਦੀ ਮਰਿਆਦਾ ਤੇ ਹਮਲਾ ਕਰੇ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਕੋਈ ਕਿੰਤੂ ਪਰੰਤੂ ਕਰੇ, ਤਾਂ ਅਸੀਂ ਉਹਦਾ ਚੁੱਪ ਕਰਕੇ ਵੇਂਹਦੇ ਰਹੀਏ, ਉਹਦੇ ਵੱਲ ਉਹਦਾ ਜਵਾਬ ਨਾ ਦਈਏ। ਫਿਰ ਕੋਈ ਸਾਡੀ ਬਹਾਦਰੀ ਤਾਂ ਨਾ ਨਾ ਹੋਈ। ਫਿਰ ਸਮਝ ਲਾਂਗੇ ਵੀ ਅਸੀਂ ਵੀ ਉਹਨਾਂ ਦੇ ਨਾਲ ਰਲੇ ਹੋਏ ਆ। ਅਸੀਂ ਉਹਨਾਂ ਵਾਂਗੂ ਟੁੱਕੜ ਬੋਈ ਥੋੜ੍ਹਾ ਬਣਨਾ ਹੈ। ਉਹ ਤਾਂ ਇਹੋ ਜਿਹੇ ਲੋਕ ਨੇ, ਉਹਨਾਂ ਨੇ ਵੇਖ ਲਿਆ ਕਿ ਪਹਿਲਾਂ ਦਸ ਸਾਲ ਅਕਾਲੀ ਦਲ ਦੀ ਸਰਕਾਰ 'ਚ ਲਾਲਾ ਲਾਲਾ ਬੱਲੇ ਬੱਲੇ ਅਕਾਲੀ ਦਲ ਦੀ ਹੁੰਦੀ ਰਹੀ। ਜਦੋਂ ਵੇਖਿਆ ਵੀ ਹੁਣ ਸਰਕਾਰ ਨਹੀਂ ਆਉਣੀ ਤੇ ਕੈਪਟਨ ਅਮਰਿੰਦਰ ਸਿੰਘ ਕਰਜ਼ੇ ਮਾਫ ਕਰਨ ਲੱਗਾ, ਭੱਜ ਕੇ ਉਧਰ ਹੋ ਗਏ। ਜਦੋਂ ਵੇਖਿਆ ਉਧਰੋਂ ਵੀ ਕੋਈ ਗੱਲ ਨਹੀਂ ਬਣੀ, ਤੇ ਇੱਧਰ ਹਜ਼ਾਰ ਹਜ਼ਾਰ ਰੁਪਈਆ ਮਿਲਣਾ, ਚਲੋ ਬੀਬੀਆਂ ਨੂੰ ਮਿਲ ਜਿਆ ਕਰੇਗਾ, ਤੇ ਇਹਨਾਂ ਨੇ ਬੜੇ ਸੁਪਨੇ ਵਿਖਾਏ, ਉਹ ਭੱਜ ਕੇ ਇੱਧਰ ਹੋ ਗਏ। ਇਸ ਕਰਕੇ ਭਰਾਓ, ਆਪਾਂ ਨੂੰ ਜਿਹੜੇ ਆਪਣੇ ਆਪ ਨੂੰ ਪੱਕੇ ਅਕਾਲੀ ਕਹਾਉਂਦੇ ਆ, ਆਪਾਂ ਨੂੰ ਬਾਹਰ ਆਉਣਾ ਪੈਣਾ। ਨਾ ਇਕੱਲੀ ਪਾਰਟੀ ਨੂੰ ਚਲਾਉਣ ਦੀ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਦੀ ਹੈ, ਨਾ ਵਰਕਿੰਗ ਕਮੇਟੀ ਦੀ ਹੈ, ਨਾ ਕੋਰ ਕਮੇਟੀ ਦੀ ਹੈ, ਨਾ ਕਿਸੇ ਹੋਰ ਦੀ ਹੈ। ਪਾਰਟੀ ਚੱਲਣੀ ਹੈ ਥੱਲਿਓਂ, ਜਿੱਥੇ ਅਸੀਂ ਬੈਠੇ ਹਾਂ, ਪਿੰਡਾਂ, ਸ਼ਹਿਰਾਂ, ਕਸਬਿਆਂ, ਮੁਹੱਲਿਆਂ ਦੇ ਵਿੱਚ ਅਸੀਂ ਪਛਾਣ ਕਰਨੀ ਹੈ ਕਿ ਕਿਹੜੇ ਲੋਕ ਸਾਡੇ ਤੇ ਅੱਜ ਕਿੰਤੂ ਪਰੰਤੂ ਫੇਰ ਕਰ ਰਹੇ ਆ। ਉਹਨਾਂ ਕਿੰਤੂ ਪਰੰਤੂ ਕਰਨ ਵਾਲਿਆਂ ਨੂੰ ਨੱਥ ਅਸੀਂ ਪਾਉਣੀ, ਅਸੀਂ ਸ਼ਬਦੀ ਵਾਰ ਕਰਨਾ, ਅਸੀਂ ਉਂਝ ਲੜਾਈ ਨਹੀਂ ਲੜਨ ਜਾਣੀ ਕਿਸੇ ਦੇ ਨਾਲ। ਜਿਸ ਤਰ੍ਹਾਂ ਦੀ ਅਗਲਾ ਸੋਚ ਰੱਖ ਕੇ ਸਾਡੇ ਖਿਲਾਫ ਬੋਲ ਰਿਹਾ, ਲਿਖ ਰਿਹਾ, ਉਸ ਤਰ੍ਹਾਂ ਦੀ ਸੋਚ ਰੱਖ ਕੇ ਉਹਦਾ ਜਵਾਬ ਦਿਓ। ਤੁਹਾਡੇ ਕੋਲ ਸਾਰਾ ਕੁਝ ਹੈ, ਤੁਸੀਂ ਇਸ ਪੰਜਾਬ ਲਈ ਬਹੁਤ ਕੁਝ ਕੀਤਾ ਹੈ, ਤੁਸੀਂ ਇਸ ਪੰਥ ਲਈ ਬਹੁਤ ਕੁਝ ਕੀਤਾ ਹੈ। ਉਹਨਾਂ ਨੇ ਕੀ ਕੀਤਾ ਹੈ? ਸਿਰਫ ਝੂਠੇ ਲਾਰੇ ਪੰਜਾਬ ਲਈ, ਔਰ ਪੰਥ ਦਾ ਇੱਕ ਵੀ ਕੰਮ ਕੱਢ ਕੇ ਵਿਖਾ ਦੇਣ। ਕੋਈ ਹੈ ਉਹਨਾਂ ਦੇ ਕੋਲ ਸਿਧਾਂਤ, ਉਹਨਾਂ ਦੇ ਕੋਲ ਇਤਿਹਾਸ? ਪਰ ਹੈਰਾਨਗੀ ਹੈ, ਸਾਡੀ ਜਿਹੜੀ ਚੁੱਪ ਉਹਨੇ ਸਾਡਾ ਅੱਗੇ ਬਹੁਤ ਨੁਕਸਾਨ ਕਰਾਇਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ, ਕੱਲਾ ਟਾਰਗੇਟ ਅਕਾਲੀ ਦਲ ਨੂੰ ਕੀਤਾ ਜਾ ਰਿਹਾ ਹੈ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਲਗਾਤਾਰ ਦੋ ਸਰਕਾਰਾਂ ਦੇ ਵਿੱਚ ਬੜੀਆਂ ਵਾਰ ਬੇਅਦਬੀਆਂ ਹੋ ਗਈਆਂ, ਅਸੀਂ ਨਹੀਂ ਬੋਲੇ। ਅਸੀਂ ਉਹਨਾਂ ਜਿਵੇਂ ਉਹਨਾਂ ਨੇ ਰੌਲਾ ਪਾਇਆ, ਅਸੀਂ ਨਹੀਂ ਪਾਇਆ, ਕਿਉਂਕਿ ਅਸੀਂ ਗੁਰੂ ਸਿਧਾਂਤ ਨੂੰ ਮੰਨਦੇ ਹਾਂ। ਪਰ ਇਹ ਗੱਲ ਉਹਨਾਂ ਨੂੰ ਪੁੱਛਣੀ ਬੜੀ ਜ਼ਰੂਰੀ ਬਣਦੀ ਹੈ ਕਿ ਤੁਸੀਂ ਆਪ ਦੀ ਸਰਕਾਰ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ, ਉਹਦੇ ਬਾਰੇ ਕਿਉਂ ਨਹੀਂ ਜੇ ਬੋਲਦੇ? ਰਹਿ ਗਈ ਸੱਚੇ ਸੌਦੇ ਵਾਲੇ ਦੀ ਗੱਲ, ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਨਾ, ਸੱਚੇ ਸੌਦੇ ਵਾਲੇ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ। ਜੇ ਅਸੀਂ ਉਹਨੂੰ ਦੋਸ਼ੀ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ, ਉਹ ਜਿਹੜੇ ਦਸਵੇਂ ਪਾਤਸ਼ਾਹ ਮਹਾਰਾਜਾ ਗੁਰੂ ਗ੍ਰੰਥ ਸਾਹਿਬ ਜੀ ਇਕੱਲੇ ਅਕਾਲੀਆਂ ਦੇ ਨਹੀਂ, ਉਹ ਸਮੁੱਚੇ ਆਪਣੇ ਸੰਸਾਰ ਦੇ ਨੇ, ਸਿੱਖ ਪੰਥ ਦੇ ਨੇ। ਪਰ ਇਹਨਾਂ ਲੋਕਾਂ ਨੂੰ ਕਿਤੇ ਪੁੱਛਿਓ, ਚਲੋ ਅਕਾਲੀ ਦਲ ਉਹਨਾਂ ਨੂੰ ਨਹੀਂ ਫੜ ਸਕਿਆ, ਸਜ਼ਾ ਦੇ ਸਕਿਆ, ਅਕਾਲੀ ਦਲ ਨੇ ਆਪਦਾ ਗੁਨਾਹ ਕਬੂਲ ਲਿਆ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਸੱਤ ਸਾਲ ਹੋ ਗਿਆ ਅਕਾਲੀ ਦਲ ਨੂੰ ਬਾਹਰ ਬੈਠਿਆਂ ਨੂੰ ਸੱਤਾ ਤੋਂ। ਫਿਰ ਤੁਸੀਂ ਸੱਚੇ ਸੌਦੇ ਵਾਲੇ ਦੇ ਖਿਲਾਫ ਕੀ ਮੋਰਚਾ ਲਾਇਆ? ਕੀ ਉਹਨੂੰ ਸਜ਼ਾ ਦਵਾਈ? ਕਿੱਥੇ ਉਹਨੂੰ ਰੋਕਣ ਗਏ ਹੋ? ਕਿੱਥੇ ਉਹਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ? ਕੀ ਆਪਣੇ ਆਪ ਸਿੱਖ ਹੋਣ ਦਾ ਸਬੂਤ ਅਸੀਂ ਦਿੱਤਾ? ਕਿ ਅਸੀਂ ਉਹ ਜਿਹੜੀ ਜੰਗ ਸੀ ਸਾਡੀ, ਉਹਨੂੰ ਫਿਰ ਜੇ ਸੱਚੇ ਸੌਦੇ ਵਾਲੇ ਨੂੰ ਅਸੀਂ ਮਾਫ ਨਹੀਂ ਸਮਝਦੇ, ਉਸ ਮਾਫੀ ਨੂੰ ਨਹੀਂ ਮੰਨਿਆ, ਤੇ ਫਿਰ ਅਸੀਂ ਉਹਦੇ ਖਿਲਾਫ ਲੜਾਈ ਕਿਉਂ ਬੰਦ ਕਰ ਦਿੱਤੀ? ਕੀ ਸਾਡੇ 'ਚ ਜੋਸ਼ ਮੁੱਕ ਗਿਆ?
ਇਹ ਗੱਲਾਂ ਸਾਨੂੰ ਪੁੱਛਣੀਆਂ ਪੈਣਗੀਆਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਹੁਣ ਉਹ ਗੁਰੂ ਗ੍ਰੰਥ ਸਾਹਿਬ ਦੀ ਤੁਹਾਡੀ ਸ਼ਰਧਾ ਮੁੱਕ ਗਈ? ਕਿੱਥੇ ਉਹ ਪੰਥਕ ਲਾਣਾ ਜਿਹੜਾ ਥਾਂ ਥਾਂ ਤੇ ਸੜਕਾਂ ਰੋਕਦਾ ਸੀ ਅਕਾਲੀ ਸਰਕਾਰ 'ਚ, ਆਪਣੇ ਆਪ ਨੂੰ ਪੰਥ ਕਹਾਉਂਦਿਆਂ, ਪੰਥ ਦੇ ਵੱਡੇ ਪੈਰੋਕਾਰ ਬਣਦਿਆਂ ਉਹਨਾਂ ਨੇ ਜੋ ਕੁਝ ਪੰਜਾਬ ਦੀ ਧਰਤੀ ਤੇ ਕੀਤਾ ਤੇ ਕਿਹਦੇ ਆਖਿਆ ਕੀਤਾ, ਉਹ ਗੱਲਾਂ ਦਾ ਜਵਾਬ ਸਾਨੂੰ ਇਹਨਾਂ ਨੂੰ ਪੁੱਛਣਾ ਪਏਗਾ, ਸਾਨੂੰ ਜਵਾਬ ਲੈਣਾ ਪਏਗਾ। ਇਹ ਗੱਲ ਤੁਸੀਂ ਚੁੱਪ ਕਰਕੇ ਕਿਉਂ ਸੁਣਦੇ ਹੋ, ਕਿਉਂ ਮੰਨਦੇ ਹੋ, ਕਿਉਂ ਨਹੀਂ ਜਵਾਬ ਦਿੰਦੇ? ਠੋਕ ਕੇ ਜਵਾਬ ਦਿਆ ਕਰੋ। ਤੁਹਾਡੇ ਕੋਲ ਸੱਚ ਹੈ, ਤੁਹਾਡੀ ਪਾਰਟੀ ਨੇ ਸਾਰਾ ਕੁਝ ਅੱਜ ਕਬੂਲ ਕਰਕੇ ਤੁਹਾਨੂੰ ਪਾਕ ਕਰਤਾ, ਤੁਹਾਨੂੰ ਸੱਚ ਵਿਖਾਤਾ ਕਿ ਜੇ ਸਾਡੇ ਕੋਲ ਅਸੀਂ ਗੁਰੂ ਦੇ ਅੱਗੇ ਸਮਰਪਿਤ ਹਾਂ, ਅਸੀਂ ਗੁਰੂ ਸਿਧਾਂਤ ਦੇ ਅੱਗੇ ਸਮਰਪਿਤ ਹਾਂ। ਪਰ ਬੜੀ ਹੈਰਾਨਗੀ ਹੈ ਜਦੋਂ ਮੈਂ ਤਾਂ ਫਿਰ ਉਹ ਜਿਹੜੇ ਸ਼ਬਦ ਵਰਤਣੇ ਚਾਹੁੰਦਾ ਸੀ ਪਰ ਮੈਂ ਵਰਤਦਾ ਨਹੀਂ, ਜਿਹੜੇ ਲੋਕਾਂ ਨੇ ਸੱਤਾ ਦਾ ਆਨੰਦ ਮਾਣਿਆ, ਜੇ ਅੱਜ ਉਹ ਚੁੱਪ ਕਰਕੇ ਰਜਾਈਆਂ 'ਚ ਬਹਿ ਜਾਣਗੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੀਡਰਾਂ ਦੇ ਦੁਆਲੇ ਘੁੰਮਦੇ ਫਿਰਨਗੇ, ਤੇ ਲੀਡਰਾਂ ਸਾਡਿਆਂ ਨੂੰ ਵੀ ਗੱਲ ਸੋਚ ਲੈਣੀ ਚਾਹੀਦੀ ਹੈ। ਭਾਵੇਂ ਕਿ ਅਸੀਂ ਕਹਿ ਦਿੰਦੇ ਹਾਂ ਨਹੀਂ ਜੀ ਹੁਣ ਅਸੀਂ ਸੱਤਾ 'ਚ ਕਿਵੇਂ ਆਵਾਂਗੇ, ਅਸੀਂ ਸਰਕਾਰ ਕਿਵੇਂ ਬਣਾਵਾਂਗੇ ਜੇ ਇਹਨਾਂ ਲੋਕਾਂ ਨੂੰ ਨਾਲ ਨਾਲ ਲੈ ਕੇ ਚੱਲਾਂਗੇ। ਲੈ ਕੇ ਚੱਲਿਆ ਜੇ, ਪਰ ਇਹਨਾਂ ਦੀ ਡਿਗਰੀ ਉੱਥੇ ਹੀ ਰੱਖਿਆ ਜੇ, ਇਹਨਾਂ ਦਾ ਕੰਮ ਉੱਥੇ ਹੀ ਰੱਖਿਆ ਜੇ, ਜਿੰਨੀ ਕਿ ਕਰਤੂਤ ਇਹਨਾਂ ਨੇ ਸੱਤਾਂ ਸਾਲਾਂ 'ਚ ਕਰ ਵਿਖਾਈ ਹੈ। ਇਹ ਲੋਕ ਸਾਨੂੰ ਕਾਂਗਰਸ ਨਾਲੋਂ ਵੀ ਭੈੜੇ ਲੱਗਦੇ ਨੇ, ਇਹ ਲੋਕ ਸਾਨੂੰ ਆਮ ਆਦਮੀ ਨਾਲੋਂ ਵੀ ਭੈੜੇ ਲੱਗਦੇ ਨੇ। ਕਿਉਂ? ਕਿਉਂਕਿ ਜਦੋਂ ਇਹ ਸੱਤਾ ਹੰਢਾ ਕੇ ਨਜ਼ਾਰੇ ਲੁੱਟ ਕੇ ਤੇ ਹੁਣ ਬੋਲਦੇ ਨਹੀਂ, ਹੁਣ ਪਾਰਟੀ ਦਾ ਖਾੜਾ ਛੱਡ ਕੇ ਘਰੇ ਬਹਿ ਗਏ ਨੇ ਜਾਂ ਦੂਜੀਆਂ ਪਾਰਟੀਆਂ ਨੂੰ ਤਰਜੀਹ ਦੇ ਰਹੇ ਨੇ। ਸੋ ਜਿਹੜਾ ਸੱਚੇ ਦਿਲੋਂ ਅਕਾਲੀ ਦਲ ਨੂੰ ਪਿਆਰ ਕਰਦਾ ਹੈ, ਪੰਜਾਬ ਨੂੰ ਪਿਆਰ ਕਰਦਾ ਹੈ, ਪੰਥ ਨੂੰ ਪਿਆਰ ਕਰਦਾ ਹੈ, ਉਹ ਜਿਹੜੇ ਦੂਜੇ ਪਾਰਟੀਆਂ ਦੇ ਟੁੱਕੜ ਬੋਝ ਲੋਕ ਸਾਡੇ ਤੇ ਬੋਲ ਰਹੇ ਨੇ, ਸਾਡੇ ਗੁਰੂ ਘਰਾਂ ਦੀ ਮਰਿਆਦਾ ਦੀ ਧੱਜੀਆਂ ਉਡਾ ਰਹੀਆਂ ਨੇ, ਉਹਨਾਂ ਨੂੰ ਜਵਾਬ ਦੇਣ ਦਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਹੱਕ ਬਣਦਾ ਹੈ। ਜੇਕਰ ਅਸੀਂ ਅੱਜ ਚੁੱਪ ਰਹੇ, ਅੱਜ ਨਾ ਜਵਾਬ ਦਿੱਤਾ, ਫਿਰ ਆਉਣ ਵਾਲਾ ਸਮਾਂ ਸਾਡੇ ਲਈ ਕੋਈ ਸਹੀ ਨਹੀਂ ਹੋਵੇਗਾ। ਤੇ ਲੋਕਾਂ ਦੇ ਸਾਹਮਣੇ ਜਿਹੜਾ ਅੱਜ ਸੱਚ ਆ ਚੁੱਕਾ ਹੈ ਕਿ ਜੋ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਲਈ ਅਕਾਲੀ ਦਲ ਨੇ ਕੀਤਾ, ਜੋ ਪੰਥ ਦੀ ਚੜ੍ਹਦੀ ਕਲਾ ਲਈ ਅਕਾਲੀ ਦਲ ਨੇ ਕੀਤਾ, ਉਹ ਕੋਈ ਨਹੀਂ ਕਰ ਸਕਦਾ। ਦੂਜੀਆਂ ਪਾਰਟੀਆਂ ਹਮੇਸ਼ਾ ਵੋਟਾਂ ਲੈ ਕੇ, ਲਾਰੇ ਲਾ ਕੇ, ਝੂਠ ਮਾਰ ਕੇ, ਗੁੰਮਰਾਹ ਕਰਕੇ ਵੋਟਾਂ ਲੈ ਕੇ ਸੱਤਾ ਦਾ ਆਨੰਦ ਮਾਣ ਕੇ ਪਾਸੇ ਹੋ ਜਾਂਦੀਆਂ ਨੇ। ਜਿਵੇਂ ਦੋ ਸਰਕਾਰਾਂ ਸਤਾਰਾਂ ਤੋਂ ਬਾਅਦ ਕਾਂਗਰਸ ਦੀ ਵੇਖ ਲਈ ਤੇ ਹੁਣ ਵੀ ਤੁਸੀਂ ਸਾਰੇ ਵੇਖ ਰਹੇ ਜੇ। ਇਹ ਵੇਖਿਓ ਕਿ ਪੰਜਾਬ ਅਕਾਲੀ ਦਲ ਦੀ ਸਰਕਾਰ ਵੇਲੇ ਕਿੱਥੇ ਸੀ ਤੇ ਅੱਜ ਪੰਜਾਬ ਕਿੱਥੇ ਖੜਾ ਹੈ। ਇਹ ਸਾਰੇ ਪਹਿਲੂਆਂ ਦੇ ਝਾਤ ਮਾਰ ਕੇ ਆਓ ਤਗੜੇ ਹੋ ਕੇ ਜਿਹੜੇ ਵੀ ਇਸ ਤਰ੍ਹਾਂ ਦੀ ਕੋਈ ਗੱਲਾਂ ਸਾਡੇ ਖਿਲਾਫ ਕਰਦੇ ਨੇ ਉਹਨਾਂ ਦਾ ਜਵਾਬ ਦਈਏ, ਨਹੀਂ ਤੇ ਸਮਾਂ ਸਾਨੂੰ ਬਖਸ਼ੇਗਾ ਨਹੀਂ।